ਸਾਰਿਆਂ ਨੂੰ। ਹਾਂਜੀ, ਕਿੱਦਾਂ, ਠੀਕ ਠਾਕ ਹੋ ਜੀ ਸਾਰੇ? ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ। ਤੇ ਜਿਹੇ ਜਿਹੇ ਵੀ ਬਲੌਗ ਮੈਥੋਂ ਬਣਦੇ ਆ, ਮੈਂ ਬਣਾਉਣੀ ਆ, ਪਲੀਜ਼ ਤੁਸੀਂ ਸਪੋਰਟ ਕਰਿਆ ਕਰੋ, ਤੁਹਾਡੇ ਸਪੋਰਟ ਦੀ ਜ਼ਰੂਰਤ ਆ। ਸਾਰੇ ਜਾਣਿਆਂ ਦੇ ਸਬਸਕ੍ਰਾਈਬਰ ਮਿਲੀਅਨ ਮਿਲੀਅਨ ਵਿੱਚ ਪਏ ਆ ਤੇ ਸਾਡੇ 7000 ਹੀ ਆ। ਤੇ ਤੁਸੀਂ ਪਲੀਜ਼ ਜਿਹੜੇ ਵੀ ਤੁਹਾਡੇ ਜਾਣਕਾਰ ਆ, ਉਹਨਾਂ ਤੋਂ ਕਹਿ ਕੇ ਸਬਸਕ੍ਰਾਈਬ ਕਰਾ ਦਿਆ ਕਰੋ, ਕਿਉਂਕਿ ਤੁਹਾਡੀ ਸਪੋਰਟ ਨਾਲ ਇੱਥੇ ਤੱਕ ਪਹੁੰਚੇ ਆ। ਇੰਸਟਾ, ਫੇਸਬੁੱਕ ਬਹੁਤ ਵਧੀਆ ਚੱਲ ਰਿਹਾ ਤੁਹਾਡੀ ਮਿਹਰ ਨਾਲ ਵੀ, ਰੱਬ ਦੀ ਮਿਹਰ ਨਾਲ ਵੀ। ਸਾਡੀ YouTube ਬਿਲਕੁਲ ਵੀ ਨਹੀਂ ਚੱਲਦਾ, ਤੁਸੀਂ ਇੱਥੇ ਸਪੋਰਟ ਕਰੋ ਸਾਨੂੰ। ਤੇ ਮੈਂ ਤੇ ਲੱਕੀ ਚੱਲੇ ਅੱਜ ਬਰਨਾਲੇ, ਤੇ ਪ੍ਰਮਾਤਮਾ ਦੀ ਮਿਹਰ ਨਾਲ ਇੱਕ ਫਰਿੱਜ ਲੈਣੀ ਆ, ਨਹੀਂ ਸੌਰੀ, ਫਰਿੱਜ ਨਹੀਂ ਲੈਣੀ ਗੀ, ਵਾਸ਼ਿੰਗ ਮਸ਼ੀਨ ਲੈਣੀ ਆ, ਇੱਕ LCD ਲੈਣੀ ਹੈਗੀ। ਤੇ ਉਹ ਬਰਨਾਲਾ ਹੈਂਡਲੂਮ ਵਾਲੇ ਆ ਜਿਹੜੇ, ਮੈਂ ਅੱਗੇ ਵੀ ਉੱਥੇ ਹੀ ਜਾਂਦੀ, ਉਹਨਾਂ ਦੇ ਬੜਾ ਵਧੀਆ ਸਮਾਨ ਹੈਗਾ। ਮੰਨ ਲਓ ਆਪਾਂ ਨੂੰ ਜਿਵੇਂ ਮਰਜ਼ੀ ਆਪਾਂ ਲੈਣਾ ਗਾ, ਹਾਂ, ਮੰਨ ਲਓ ਕਿਸ਼ਤਾਂ 'ਤੇ ਲੈਣਾ ਜਾਂ ਪੇਮੈਂਟ ਲੈ ਕੇ, ਜਿਵੇਂ ਵੀ ਲੈਣਾ, ਉੱਥੋਂ ਮਿਲ ਜਾਂਦਾ ਗਾ। ਮੈਂ ਅੱਗੇ ਵੀ ਉਹਨਾਂ ਦੀ ਦੋ ਤਿੰਨ ਵਾਰੀ ਐਡ ਕਰਕੇ ਆਈ ਹਾਂ, ਤਾਂ ਕਰਕੇ ਉੱਥੋਂ ਹੀ ਲੈਣ ਚੱਲੇ ਹਾਂ ਅਸੀਂ। ਤੇ ਬਾਕੀ ਲੱਕੀ ਦੱਸਣਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਤੁਸੀਂ ਸਾਰੇ ਠੀਕ ਠਾਕ ਹੋ? ਅੱਜ ਚੱਲੇ ਹਾਂ ਜੀ ਬਰਨਾਲੇ ਤੇ ਦਲਜੀਤ ਨੇ ਅੱਜ ਪਹਿਲੀ ਵਾਰੀ ਐਕਟਿਵਾ ਚਲਾਉਣੀ ਆ ਉੱਥੇ ਤੱਕ, ਰੋਡ ਤੱਕ। ਤੇ ਬਾਕੀ ਦੇਖਦੇ ਹਾਂ ਐਕਟਿਵਾ ਸਹੀ ਸਲਾਮਤ ਲੈ ਕੇ ਜਾਂਦੀ ਹੈ ਜਾਂ ਨਹੀਂ। ਬਾਕੀ ਤੁਸੀਂ ਅਰਦਾਸ ਕਰੋ ਜੇ। ਦੇਖਦੇ ਹਾਂ, ਪਹਿਲੀ ਵਾਰੀ ਜਦੋਂ ਦੀ ਐਕਟਿਵਾ ਲਈ ਅੱਜ ਪਹਿਲੀ ਵਾਰੀ ਮੈਨੂੰ ਬਿਠਾ ਕੇ ਚਲਾਉਣ ਲੱਗੀ।
ਰੱਖੜੀ ਵੇਲੇ ਦੀ ਲਈ ਹੋਈ ਆ।
ਰੱਖੜੀ ਵੇਲੇ ਦੀ ਲਈ ਹੋਈ ਅੱਜ।
ਵੀਰੇ ਨੇ ਲੈ ਕੇ ਦਿੱਤੀ ਸੀ, ਗੁਰੀ ਵੀਰੇ ਨੇ।
ਵੀਰੇ ਨੇ ਲੈ ਕੇ ਦਿੱਤੀ ਸੀ, ਗੁਰੀ ਵੀਰੇ ਨੇ, ਤੇ ਅੱਜ ਪਹਿਲੀ ਵਾਰ ਦਲਜੀਤ ਚਲਾਉਣ ਲੱਗੀ ਇਹਨੂੰ। ਬਾਕੀ ਦੇਖਦੇ ਹਾਂ।
ਚਲਾਣੀ ਤਾਂ ਹੈਗੀ, ਲੱਕੀ ਨੂੰ ਪਹਿਲੀ ਵਾਰ ਬਿਠਾਉਣਾਗਾ। ਸਹੀ ਚਲਾਉਂਗੀ ਵੈਸੇ ਤਾਂ ਮੈਂ, ਰੋਡ ਤੱਕ ਹੀ ਲੈ ਕੇ ਚਲੇ ਦੂੰਗਾ ਤਾਂ ਬੱਸ ਤੇ ਜਾਣਾ। ਬਾਕੀ ਤੁਸੀਂ ਬਲੌਗ ਨਾਲ ਜੁੜੇ ਰਹੋ ਸਾਰੇ ਜਾਣੇ। ਪਿਆਰੀ ਐਕਟਿਵਾ, ਸੋਹਣੀ ਸੋਹਣੀ ਮੇਰੀ ਐਕਟਿਵਾ। ਸਤਿ ਸ਼੍ਰੀ ਅਕਾਲ ਵੀਰੇ। ਅੱਜ ਮੈਂ ਪਹਿਲੇ ਦਿਨ ਇਹਨੂੰ ਚਲਾਉਣ ਲੱਗੀ ਆ ਦੀ ਤਾਂ ਵੀਡੀਓ ਬਣਾਉਣੀ ਆ। ਇਹ ਦੇਖੋ, ਸਾਡੇ ਘਰ ਕੋਲੇ ਵਿਆਹ ਨੇਗੇ ਦੋ। ਵਾਲਾ ਪਹੁੰਚ ਚੁੱਕੀ ਆ ਸਰਦਾਰ ਹੈਂਡਲੂਮ ਵਾਲਿਆਂ ਦੇ, ਤੇ ਮੈਂ ਇੱਥੋਂ ਹੀ ਆਪਣਾ ਸਮਾਨ ਸਾਰਾ, ਮੰਨ ਲਓ ਘਰ ਦਾ ਸਾਰਾ ਕੁਝ, ਬੈੱਡ ਦੀਆਂ ਚਾਦਰਾਂ ਲਾ ਕੇ ਕਿ ਸਾਰਾ ਸਮਾਨ ਮੈਂ ਇੱਥੋਂ ਹੀ ਲੈ ਕੇ ਜਾਂਦੀ ਆ। ਇੱਥੇ ਹਰ ਟਾਈਮ ਪੂਰੀ ਭੀੜ ਲੱਗੀ ਰਹਿੰਦੀ ਹੈ। ਕੂਲਰ ਦੇਖੋ, ਬੜੇ ਸੋਹਣੇ ਸੋਹਣੇ ਕੂਲਰ ਆ ਇੱਥੇ। ਇੱਥੇ ਕਮੇਟੀਆਂ 'ਚ ਸਮਾਨ ਮਿਲਦਾ। ਮੈਂ ਤਾਂ ਦੇਖੋ ਇਹ ਵਾਲੀ ਵਾਸ਼ਿੰਗ ਮਸ਼ੀਨ ਲਈ ਆ, ਤੇ ਮੈਨੂੰ ਵਧਾਈਆਂ ਜ਼ਰੂਰ ਦੇ ਦਿਓ ਥੋੜ੍ਹੀਆਂ ਥੋੜ੍ਹੀਆਂ ਜਿਹੀਆਂ ਮੈਨੂੰ ਤੇ ਲੱਕੀ ਨੂੰ, ਕਿਉਂਕਿ ਪਹਿਲੀ ਵਾਰ ਮੈਂ ਨਵੀਂ ਚੀਜ਼ ਲੈਣ ਲੱਗੀ ਆਂਗੀ। ਤੇ ਇੱਕ LCD ਲੈਣੀ ਆਂਗੀ ਨਵੀਂ, ਪਹਿਲੀ ਵਾਰ ਜ਼ਿੰਦਗੀ 'ਚ ਲੈਣੀ ਆ ਚੀਜ਼। ਤੇ ਤੁਸੀਂ ਮੈਨੂੰ ਮੁਬਾਰਕਾਂ ਦੇ ਦਿਓ, ਜੇ ਦੇਣੀਆਂ ਹੋਏ ਦੇ ਦਿਓ, ਨਹੀਂ ਦੇਣੀਆਂ ਨਾ ਦਿਓ, ਤੁਹਾਡੀ ਮਰਜ਼ੀ ਆ। ਮੈਂ ਤੁਹਾਨੂੰ ਦਿਖਾਉਣੀ ਆ। ਤੇ ਇਹਨਾਂ ਦੇ ਤਿੰਨ ਚਾਰ ਸ਼ੋਰੂਮ ਆ ਜੀ। ਬੈੱਡ ਬੜੇ ਬੜੇ ਸੋਹਣੇ ਆਂਗੇ ਇੱਥੇ। ਤਿੰਨ ਚਾਰ ਮੰਜ਼ਲੀ ਸ਼ੋਰੂਮ ਆ ਇਹਨਾਂ ਦਾ, ਦੇਖੋ।
ਅਲਮਾਰੀਆਂ ਦੇਖੋ, ਬੜੀਆਂ ਸੋਹਣੀਆਂ ਸੋਹਣੀਆਂ ਅਲਮਾਰੀਆਂ। ਹਾਂਜੀ, ਮੈਂ ਇੱਥੇ ਜਿਵੇਂ ਤੁਹਾਨੂੰ ਪਤਾ ਕਿ ਆਫਰ ਲੱਗਦੀ ਰਹਿੰਦੀ ਹੈ ਕੋਈ ਨਾ ਕੋਈ। ਹੁਣ ਜਿਵੇਂ ਕਿ ਵਿੰਟਰ ਸ਼ੁਰੂ ਹੋ ਗਿਆ, ਸਿਆਲ ਸ਼ੁਰੂ ਹੋ ਗਿਆ, ਹੁਣ ਕੀ ਇੱਥੇ ਲੱਗੀ ਆ ਸੇਲ, ਆਪਾਂ ਕੀ ਆਫਰ ਲਾਈ ਆ ਇਹਨਾਂ ਨੇ, ਆਪਾਂ ਰਮਨ ਦੱਸਣਗੇ ਆਪਾਂ ਨੂੰ ਕਿ ਤੁਸੀਂ ਗੀਜ਼ਰ ਤੇ ਕੀ ਲਾਈ ਆਫਰ, ਦੱਸੋ।
5500 ਵਾਲਾ ਗੀਜ਼ਰ ਆਪਣੇ ਕੋਲ, 7500 ਵਾਲਾ, 6500 ਵਾਲਾ। ਇਹਨਾਂ ਵਿੱਚ ਜਿਹੜਾ ਤੁਹਾਡਾ ਪੁਰਾਣਾ ਹੋਊਗਾ, ਕੋਈ ਵੀ ਆਈਟਮ ਹੋਊਗੀ, ਉਹ 2000 ਦੀ ਕੱਟੀ ਜਾਊਗੀ ਪੁਰਾਣੀ। ਉਹਨਾਂ 2000 ਇਹ 'ਚ ਲੈਸ ਹੋ ਜਾਊਗਾ। ਵਧੀਆ ਆਫਰ ਹੈਗੀ ਪੂਰੀ।
ਹਾਂ, ਤੇ ਤੁਸੀਂ ਮੰਨ ਲਓ ਵਿੰਟਰ 'ਚ ਆਪਾਂ ਨੂੰ ਗਰਮ ਪਾਣੀ ਕਰਨਾ ਬੜਾ ਔਖਾ ਹੁੰਦਾ, ਗਰਮ ਪਾਣੀ ਤੋਂ ਬਿਨਾਂ ਨਾ ਕੋਈ ਕੰਮ ਹੁੰਦਾ। ਜੇ ਤੁਹਾਡੇ ਘਰ ਪੁਰਾਣਾ ਗੀਜ਼ਰ ਪਿਆ ਤਾਂ 2000 ਦਾ ਕਟਾ ਕੇ ਤੁਸੀਂ ਨਵਾਂ ਗੀਜ਼ਰ ਲਿਜਾ ਸਕਦੇ ਹੋ।
ਗੀਜ਼ਰ ਚਾਹੇ ਜਿੱਧਰ ਮਰਜ਼ੀ ਹੋਏ, ਟੁੱਟਾ ਟੱਟ ਕੁਝ?
ਹਾਂਜੀ, ਹਾਂਜੀ।
ਓਕੇ ਜੀ।
ਦਿਖਾ ਦਿਓ ਬਾਕੀ ਤੁਸੀਂ ਵੀ।
ਬਾਕੀ ਬਲੌਗ ਦੇ ਨਾਲ ਬਣੇ ਰਹੋ, ਤੁਹਾਨੂੰ ਦਿਖਾਉਂਦੇ ਹਾਂ ਜੀ ਹੋਰ ਆਈਟਮਾਂ।
ਤੁਸੀਂ ਇਹ ਫੁਲਕਾਰੀਆਂ ਦੇਖ ਸਕਦੇ ਹੋਗੇ, ਜਮਾ ਬਿਲਕੁਲ ਪੁਰਾਣੇ ਪੁਰਾਣੇ ਡਿਜ਼ਾਈਨ। ਜਿਹੜੀਆਂ ਵੀ ਮਾਤਾ ਭੈਣਾਂ ਦੇ ਘਰ ਫੁਲਕਾਰੀਆਂ ਪਈਆਂ ਨੇ, ਇੱਥੇ ਮੰਨ ਲਓ 5000 ਤੋਂ ਲੈ ਕੇ 50,000 ਤੱਕ ਕੀਮਤ ਆ ਫੁਲਕਾਰੀ ਦੀ। ਫੁਲਕਾਰੀ ਲੈਂਦੇ ਆ ਇੱਥੇ। ਆਪਣੇ ਘਰੇ ਪਈਆਂ ਵੀ ਵੈਸੇ ਵੀ ਖਰਾਬ ਹੋ ਜਾਂਦੀਆਂ ਨੇ, ਕਿਉਂਕਿ ਪਹਿਲਾਂ ਮਾਤਾ ਭੈਣਾਂ ਕੱਢਦੀਆਂ ਸੀ ਘਰ ਬੈਠੀਆਂ। ਤੁਸੀਂ ਦੇਖੋ ਕਿੰਨੇ ਸੋਹਣੇ ਡਿਜ਼ਾਈਨ ਬਣੇ ਹੋਏ ਆ ਇਹਨਾਂ ਤੇ। ਤੇ ਤੁਸੀਂ ਇੱਕ ਵਾਰੀ ਬਰਨਾਲਾ ਵਿਜ਼ਿਟ ਜ਼ਰੂਰ ਕਰਿਓ ਜੀ। ਆਹ ਦੇਖੋ, ਇਹ ਦੋ ਚਾਦਰਾਂ ਲਿਆਂਦੀਆਂ ਮੈਂ ਬਰਨਾਲੇ ਤੋਂ ਲੈ ਕੇ ਆਈ ਹਾਂ ਹੈਂਡਲੂਮ ਵਾਲਿਆਂ ਦੇ, ਸਰਦਾਰ ਹੈਂਡਲੂਮ ਵਾਲਿਆਂ ਦੇ। ਇਹ ਦੋ ਰੰਗ ਲਿਆਂਦੇ ਆ ਦੋਨੇ ਵੀਰਾਂ ਲਈ। ਤੇ ਦੱਸੋ ਤੁਹਾਨੂੰ ਚਾਦਰਾਂ ਕਿਵੇਂ ਲੱਗੀਆਂ? ਇਹ ਹੁਣ ਠੰਡ ਲਈ ਲਿਆਂਦੀਆਂ, ਕਿਉਂਕਿ ਪਹਿਲਾਂ ਕਾਟਨ ਵਾਲੀਆਂ ਨੂੰ ਠੰਡ ਲੱਗਦੀ ਹੈ ਤੇ ਇਹ ਲਿਆਂਦੀਆਂ। ਤੇ ਬਾਕੀ ਤੁਸੀਂ ਪੂਰਾ ਬਲੌਗ ਜ਼ਰੂਰ ਦੇਖਿਓ, ਪਿਆਰੇ ਪਿਆਰੇ ਕਮੈਂਟ ਕਰਿਓ ਤੇ ਵੀਡੀਓ ਅੱਗੇ ਦੀ ਅੱਗੇ ਸ਼ੇਅਰ ਕਰਿਓ ਜੀ।